ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਬਾਈ ਕੋਲੇ ਮੱਝਾਂ, ਇੱਕ ਤਾਂ ਆ ਗਈ ਤਾਜੀ ਸੂਈ ਤੇ ਇੱਕ ਆ ਗਈ ਗੱਬਣ, ਤੇ ਇੱਕ ਆ ਗਈ ਬਾਈ ਕੋਲੇ ਕੱਟੀ ਬਈ ਅਵਸਰ, ਤੇ ਇੱਕ ਆ ਗਿਆ ਕੱਟਾ ਬੂਰਾ। ਤੇ ਜਿਸ ਘਰ ਚੋਂ ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਇਹ ਘਰੇਲੂ ਪਸ਼ੂ ਆ ਬਾਈ ਦੇ, ਇਹੀ ਮੰਨ ਕੇ ਚਲੋ ਚਾਰੇ ਸੇਲ ਕਰ ਰਿਹਾ ਹੈਗਾ। ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰ ਲੈਂਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਜੀ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਸਤਿਗੁਰ ਸਿੰਘ ਜੀ, ਪਿੰਡ ਘੁਣਸੀ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਪੈਂਦੀ
ਹੂੰ। ਜ਼ਿਲ੍ਹਾ, ਤਹਿਸੀਲ ਬਾਈ ਆਪਾਂ ਨੂੰ, ਤੇ ਨੇੜੇ ਦੇ ਪਿੰਡ?
ਹੈ ਜੀ।
ਨੇੜੇ ਦੇ ਪਿੰਡ ਬਾਈ?
ਨੇੜੇ ਦੇ ਪਿੰਡ ਜੀ ਖੁੱਡੀ ਹੈ, ਘੁਣਸ ਆਪਣੇ ਨਾਲ ਤਪਾ ਆ ਗਿਆ ਜੀ, ਮਹਿਤਾ ਆ ਗਿਆ ਜੀ।
ਹੂੰ। ਠੀਕ ਹੈ ਬਾਈ।
ਹਾਂ ਜੀ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਨੱਬੇ ਪੰਜ ਚੌਂਹਠ ਜੀ, ਸੱਠ ਅੱਠ ਚੌਂਹਠ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਇਹ ਤੋਂ ਹੀ ਸ਼ੁਰੂ ਕਰਦੇ ਤਾਜੀ ਸੂਈ ਤੋਂ।
ਹਾਂਜੀ।
ਕਿਹੜਾ ਸੂਆ ਬਾਈ ਇਹ ਸੂਈ ਵੀ ਆ?
ਦੂਜਾ ਸੂਆ ਜੀ।
ਦੂਜਾ ਸੂਆ। ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਡੇਢ ਕੁ ਮਹੀਨਾ ਹੋ ਗਿਆ ਜੀ।
ਡੇਢ ਕੁ ਮਹੀਨਾ। ਤੇ ਬੱਚਾ ਇਹਦੇ ਮਗਰ ਕੱਟੀ ਆ ਹਨਾ?
ਕੱਟੀ ਹੈ ਜੀ, ਹਾਂ।
ਠੀਕ ਹੈ, ਕੱਟੀ ਬਾਈ ਅੰਦਰ ਖੜੀ ਹੈਗੀ।
ਹਾਂਜੀ।
ਕਿੰਨਾ ਕੁ ਦੁੱਧ ਹੈ ਇਹਦੇ ਥੱਲੇ ਬਾਈ ਹੁਣ?
ਇਹਦੇ ਥੱਲੇ ਅੱਠ ਕਿਲੋ ਦੁੱਧ ਹੈ ਜੀ।
ਦੋਵਾਂ ਟਾਈਮਾਂ ਦਾ?
ਹਾਂਜੀ।
ਜੇ ਕੋਈ ਵੀਰ ਦੋ ਟਾਈਮ ਜਾਂ ਚਾਰ ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ ਕਰ ਸਕਦਾ?
ਚੋ ਸਕਦਾ ਜੀ। ਹਾਂਜੀ।
ਤੇ ਕਿਵੇਂ ਦੀ ਹੈ ਚਵਾਈ ਇਹਦੀ?
ਚਵਾਈ ਬਹੁਤ ਵਧੀਆ ਜੀ।
ਠੀਕ ਹੈ, ਊਂ ਠੰਡੀ ਹੈ ਚੋਣ ਨੂੰ?
ਹਾਂ ਜੀ, ਪੂਰੀ ਠੰਡੀ ਹੈ ਜੀ।
ਠੀਕ ਹੈ, ਚੋਣ ਨੂੰ ਬਾਈ ਕਹਿੰਦਾ ਬਈ ਠੰਡੀ ਆ। ਤੇ ਲੇਵਾ ਆਪਾਂ ਚੈੱਕ ਕਰਵਾਉਂਦੇ ਆ, ਲੇਵੇ ਦੀ ਫੀਡਿੰਗ ਫੂਡਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਕਰਮਾਂ ਨੂੰ ਹਵਾਨਾ ਲੱਗਿਆ ਵਾ। ਬਾਕੀ ਥਣਾ ਥਣਾ ਦਾ ਗੈਪ ਵੀ ਆਪਾਂ ਤੁਹਾਨੂੰ ਚੈੱਕ ਕਰਵਾਉਣ ਲੈ ਇਧਰੋਂ ਵੀ ਬਾਈ ਚੈੱਕ ਕਰ ਸਕਦੇ ਹੋ, ਥਣ ਵੀ ਇੱਕ ਨੰਬਰ ਲੱਗਿਆ ਵਾਗਾ, ਚੋਣ ਚ ਵਾ ਬਾਈ ਕਹਿੰਦੇ ਬਾਈ ਇੱਕ ਨੰਬਰ ਹੈਗਾ। ਖੋਲਿਓ ਬਾਈ, ਤੋਰਿਓ। ਬਾਕੀ ਸਿੰਗਾਂ ਦੀ ਜਿਹੜੀ ਕੁਆਲਿਟੀ ਹੈ ਬਾਈ ਬਹੁਤ ਚੰਗੀ ਆ, ਨਾਲੋਂ ਹੀ ਇਹਦੇ ਕਰਮ ਵਾਲੀ ਦੇ ਸਿੰਗ ਮੋੜੇ ਵਾ। ਸੂਈ ਸਵਾਈ, ਬੱਚਾ ਮਗਰ ਬਾਈ ਇਹਦੇ ਆ ਗਈ ਕੱਟੀ। ਬਾਕੀ ਪਤਲੇ ਜਿਹੇ ਪਿੰਡੇ ਦੀ ਬਈ ਮੱਝ ਆ ਜਾਂਦੀ ਆ। ਦੁੱਧ ਵਾਲੀ ਨਾੜ ਨੂੜ ਵੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ। ਟਾਈਮ ਵੀ ਆਪਾਂ ਤੁਹਾਨੂੰ ਦੱਸ ਹੀ ਦਿੰਦੇ ਆ ਬਈ ਕਿੰਨੇ ਕੁ ਵਜੇ ਦਾ ਹੁੰਦਾ। ਇੱਕ ਵਜੇ ਦਾ ਟਾਈਮ ਹੋਣ ਵਾਲਾ ਬਾਈ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਿਓ, ਸ਼ਾਮ ਤੱਕ ਜਿਹੜਾ ਹਵਾਨਾ ਨੇ ਸੋਹਣਾ ਤਿਆਰ ਕਰਨਾ ਗਾ। ਤੇ ਮੁੱਲ ਬਾਈ ਕੀ ਰਹੂਗਾ ਇਹਦਾ?
ਮੁੱਲ ਸੱਤਰ ਹਜ਼ਾਰ ਦੀ ਦੇ ਦਾਂਗੇ ਜੀ।
ਸੱਤਰ ਹਜ਼ਾਰ ਦੀ ਕਰ ਦਿਆਂਗੇ ਥੋੜਾ ਘਣਾ ਮਾਣ ਤਾਣ?
ਹਾਂ ਜੀ। ਹਾਂ ਜੀ, ਕਰ ਦਾਂਗੇ।
ਸੱਤਰ ਹਜ਼ਾਰ ਰੁਪਈਆ ਬਾਈ ਕਹਿੰਦਾ ਮੁੱਲ ਆ, ਬਾਕੀ ਬਾਈ ਆਏ ਗਏ ਨੂੰ ਮਾਣ ਤਾਣ ਮੌਕੇ ਤੇ ਜ਼ਰੂਰ ਕਰ ਦਿਆਂਗੇ। ਥਣਾਂ ਦਾ ਜਿਹੜਾ ਗੈਪ ਆ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਇਹਨੂੰ ਥਣ ਲੱਗਿਆ ਵਾ, ਪੂਰੀ ਵਿੱਥੀ ਦੇ ਥਣ, ਤੇ ਬੱਚਾ ਮਗਰ ਆ ਗਿਆ ਇਹਦੇ ਕਰਮ ਵਾਲੀ ਦੇ ਕੱਟੀ। ਤੇ ਦੋ ਨੰਬਰ ਤੇ ਬਾਈ
ਗੱਭਣ ਹੈ ਜੀ।
ਨੀਲੀ ਰਾਵੀ ਆ ਗਈ।
ਹਾਂਜੀ।
ਤੇ ਕਿੰਨੇ ਟਾਈਮ ਦੀ ਬਾਈ ਚੈੱਕ ਹੈ?
ਸੱਤ ਮਹੀਨੇ ਦੀ ਜੀ।
ਸੱਤ ਮਹੀਨਿਆਂ ਦੀ। ਤੇ ਦੁੱਧੋਂ ਡਰਾਈ ਹੈ ਬਾਈ ਹੁਣ?
ਹਾਂ ਜੀ।
ਦੁੱਧੋਂ ਡਰਾਈ ਬਾਈ, ਸੱਤ ਮਹੀਨਿਆਂ ਦੀ ਚੈੱਕ ਪਾਸ। ਦੇਖੋ ਬਾਈ ਤੁਹਾਡੀ ਤਸੱਲੀ ਕਰਾਈ ਵੀ ਆ, ਕੋਈ ਵੀਰ ਆਉਂਦਾ ਕਰਵਾ ਸਕਦਾ ਬਾਈ?
ਹਾਂ ਹਾਂ ਜੀ, ਬਿਲਕੁਲ ਕਰਵਾਵੇ ਅਗਲਾ, ਕਰਵਾ ਕੇ ਲੈ ਕੇ ਜਾਵੇ।
ਤੇ ਕਿੰਨਾ ਕੁ ਦੁੱਧ ਦਿੱਤਾ ਬਾਈ ਇਹਦਾ ਤਾਜੀ ਦਾ?
ਤਾਜ਼ੀ ਥੱਲੇ ਪੰਦਰਾਂ ਸੋਲਾਂ ਕਿਲੋ ਦੁੱਧ ਹੈ ਜੀ।
ਠੀਕ ਹੈ। ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਬਾਈ?
ਐਤਕੀ ਤਾਂ ਜੀ ਜ਼ਿਆਦਾ ਹੀ ਹੈ ਜੀ।
ਊਂ ਠੰਡੀ ਆ ਪੂਰੀ?
ਪੂਰੀ ਠੰਡੀ ਹੈ ਜੀ।
ਠੀਕ ਹੈ, ਠੰਡੀ ਬਾਈ ਕਹਿੰਦਾ ਪੂਰੀ ਆ। ਟੀਕੇ ਬਾਰੇ ਤਾਂ ਨਹੀਂ ਪਤਾ ਬਾਈ ਜਿਹੜਾ ਇਹਦੇ ਅੱਗੇ ਲੱਗਿਆ ਵਾ ਹੁਣ?
ਸਰਕਾਰੀ ਸੀਮਨ ਹੈ ਜੀ।
ਠੀਕ ਹੈ, ਸਰਕਾਰੀ ਸੀਮਨ ਬਾਈ ਕਹਿੰਦੇ ਇਹਦੇ ਲੱਗਿਆ ਵਗਾ। ਥਣ ਝੋਲੀ ਬਾਈ ਚੈੱਕ ਕਰਵਾ ਨੇ, ਝੋਲੀ ਝਾਲੀ ਬਹੁਤ ਚੰਗੀ ਆ। ਰਿਕਾਰਡ ਵੀ ਬਾਈ ਨੇ ਦੁੱਧ ਦਾ ਚੰਗਾ ਦੱਸਿਆ। ਬਾਕੀ ਨੀਲੀ ਰਾਵੀ ਆ ਗਈ, ਚੰਗੇ ਕੱਦ ਵਜਨ ਵਾਲੀ ਆ। ਸਿੰਗਾਂ ਸੁੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ। ਬਾਕੀ ਫੇਸ ਫੂਸ, ਅੱਖਾਂ ਉੱਖਾਂ ਚੈੱਕ ਇਹਦੀਆਂ ਕਰ ਸਕਦੇ ਹੋ। ਸਿਰ 'ਚ ਵੀ ਡੱਬ ਆ ਗਿਆ ਬਾਈ, ਹਨਾ?
ਹਾਂ ਜੀ, ਅੱਖਾਂ ਵੀ ਡਿ- ਬਿੱਲੀਆਂ ਨੇ।
ਲੈ ਬਾਈ ਚੈੱਕ। ਹੂੰ, ਬਾਕੀ ਪੈਰਾਂ 'ਚ ਵੀ ਨਿਸ਼ਾਨੀਆਂ ਹੈਗੀਆਂ ਨੇ।
ਕੱਦ ਕਾਠ ਬਹੁਤ ਹੈ ਜੀ।
ਕੱਦ ਕਾਠ ਵੀ ਬਹੁਤ ਆ, ਪੂਸ ਹਰ ਇੱਕ ਡੱਬ ਮੰਨ ਕੇ ਚਲੋ ਵੀ ਨੀਲੀ ਰਾਵੀ ਦਾ ਜਿਹੜਾ ਪੂਰਾ ਕਰਦੀ ਹੈ ਕਰਮ ਵਾਲੀ। ਤੇ ਖੋਲ ਦਿਓ ਬਾਈ, ਤੋਰ ਦਿਓ ਖੋਲ ਕੇ।
ਇਹਨੂੰ ਤਾਂ
ਤੇ ਇਹਦਾ ਮੁੱਲ ਬਾਈ?
ਇਹਦਾ ਮੁੱਲ ਬਾਈ ਲੱਖ ਰੁਪਈਆ ਜੀ।
ਲੱਖ ਰੁਪਈਆ
ਦੇਵਾਂਗੇ ਜੀ ਲੱਖ ਰੁਪਈਆ, ਜੋ ਮਾੜਾ ਮੋਟਾ ਮਾਨ ਤਾਨ ਕਰ ਦਾਂਗੇ।
ਠੀਕ ਆ, ਮਾੜਾ ਮੋਟਾ ਬਾਈ ਕਹਿੰਦੇ ਬਾਈ ਮਾਨ ਤਾਨ ਕਰ ਦਿਆਂਗੇ। ਲੱਖ ਰੁਪਈਏ ਦੀ ਆਪਾਂ ਇਹ ਮੱਝ ਦੇਵਾਂਗੇ। ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ। ਲੇਵਾ ਕਿਵੇਂ ਤਿਆਰ ਕਰਦੀ ਹੈ ਬਾਈ ਨੇੜੇ ਜਾ ਕੇ ਫਿਰ?
ਬਹੁਤ ਵਧੀਆ ਤਿਆਰ ਕਰਦੀ ਹੈ ਜੀ।
ਠੀਕ ਆ, ਲੇਵਾ ਬਾਈ ਕਹਿੰਦੇ ਬਹੁਤ ਸੋਹਣਾ ਤਿਆਰ ਕਰਦੀ ਹੈ ਬਾਈ ਨੇੜੇ ਜਾ ਕੇ। ਬਾਕੀ ਟਾਈਮ ਪਿਆ ਹੈਗਾ ਬਾਈ, ਤੁਹਾਨੂੰ ਵੀ ਪਤਾ ਚੰਗੀ ਸਮਾਈ ਹੋਊਗੀ, ਸੋਹਣੀ ਤਿਆਰ ਹੋਣ ਵਾਲੀ ਹੈ ਕਰਮ ਵਾਲੀ। ਮੁੱਲ ਆ ਜਿਹੜਾ ਇਹਦਾ ਇੱਕ ਲੱਖ ਰੁਪਈਆ ਬਾਈ। ਬਾਕੀ ਬਾਈ ਕਹਿੰਦੇ ਆਏਗਾ ਇਹਦਾ ਮਾਨ ਤਾਨ ਆਪਾਂ ਥੋੜਾ ਘਣਾ ਮੌਕੇ ਤੇ ਜ਼ਰੂਰ ਕਰ ਦਿਆਂਗੇ। ਤੇ ਕੋਈ ਬਾਈ ਦਾ ਬਾਈ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਜਿਹੜੀ ਇਹ ਮੱਝ ਆ ਸੇਲ ਕਰ ਰਿਹਾ। ਵੈਸੇ ਚਾਰ ਹੀ ਪਸ਼ੂ ਬਾਈ ਤੇ ਘਰ ਦੀ ਹੈ। ਤੇ ਤਿੰਨ ਨੰਬਰ ਤੇ ਬਾਈ ਆ ਗਿਆ ਕੱਟਾ, ਹਨਾ?
ਹਾਂ ਜੀ।
ਕਿੰਨੀ ਕੁ ਉਮਰ ਦਾ ਬੱਚਾ ਬਾਈ ਇਹ?
ਇਹ ਅੱਠ ਮਹੀਨਿਆਂ ਦਾ ਜੀ।
ਅੱਠ ਮਹੀਨਿਆਂ ਦਾ। ਤੇ ਕਿਹੜੇ ਟੀਕੇ ਟੂਕੇ ਦਾ ਪਤਾ ਬਾਈ ਕੁਛ?
ਇਹ ਪੇਂਡੂ ਸਾਹਣ ਦੀ ਹੈ ਜੀ।
ਠੀਕ ਹੈ ਵੀਰੇ, ਕੀ ਰਿਕਾਰਡ ਆ ਮਦਰ ਦਾ ਇਹਦਾ?
ਰਿਕਾਰਡ ਵਧੀਆ ਜੀ ਇਹਦਾ।
ਕਿੰਨਾ ਕੁ ਰਿਕਾਰਡ ਆ ਮਦਰ ਦਾ ਵੈਸੇ?
ਪੰਦਰਾਂ ਸੋਲਾਂ ਕਿਲੋ ਦਾ ਹੈਗਾ ਜੀ, ਵਧੀਆ ਆਪਾਂ ਸਾਂਭਣ ਖਾਤਰ ਲਿਆਂਦਾ ਸੀਗਾ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਬਾਕੀ ਪਿਓਰ ਬਾਈ ਬੂਰੀ ਨਸਲ ਦਾ ਆ ਜਾਂਦਾ, ਚੈੱਕ ਕਰ ਸਕਦੇ ਹੋ ਇਹਦਾ ਮੱਥਾ ਜਾਂ ਇਹਦਾ ਫੇਸ।
ਪੈਰ ਵੀ ਚਿੱਟੇ ਆ ਜੀ ਮਾੜੇ ਮਾੜੇ।
ਹੂੰ, ਪੈਰ ਵੀ ਮਾੜੇ ਮਾੜੇ ਚਿੱਟੇ ਆ। ਤੋਰ ਦਿਓ ਬਾਈ ਇਹਨੂੰ ਇੱਥੇ ਮਾੜਾ ਜਿਹਾ।
ਲੰਮਾ ਬਹੁਤ ਹੈ ਜੀ।
ਸਹੀ ਗੱਲ ਆ, ਲੰਮਾ ਲੰਮਾ ਬਾਈ ਚੈੱਕ ਕਰ ਸਕਦੇ।
ਸਿੰਗ ਸੁੰਗ ਮੋੜਨ ਲੱਗ ਗਿਆ ਜੀ ਹੁਣੀ ਇਹ।
ਹੂੰ, ਕੁੰਡੇ ਸਿੰਗਾਂ ਵਾਲਾ ਬਣੂਗਾ। ਤੇ ਇਹਦਾ ਬਾਈ ਮੁੱਲ ਫਿਰ?
ਇਹਦਾ ਮੁੱਲ ਬਾਈ ਦਸ ਹਜ਼ਾਰ ਦਾ ਦੇ ਦਾਂਗੇ।
ਦਸ ਹਜ਼ਾਰ ਰੁਪਏ ਦਾ। ਮੋੜ ਦਿਓ ਬਾਈ, ਕੋਈ ਗੱਲ ਨੀ। ਦਸ ਹਜ਼ਾਰ ਰੁਪਏ ਦਾ ਬਾਈ ਕਹਿੰਦੇ ਬਾਈ ਇਹ ਆਪਾਂ ਕੱਟਾ ਦੇ ਦਾਂਗੇ। ਮਦਰ ਦਾ ਰਿਕਾਰਡ ਵੀ ਬਾਈ ਨੇ ਵੈਸੇ ਇਹਦਾ ਚੰਗਾ ਦੱਸਿਆ, ਕਹਿੰਦਾ ਸੋਲਾਂ ਲੀਟਰ ਦਾ ਇਹਦੀ ਮਦਰ ਦਾ ਰਿਕਾਰਡ ਸੀਗਾ। ਜੇ ਬਾਈ ਮੰਨ ਕੇ
ਇਹ ਨਾਲ ਪਿੰਡ ਢਿੱਲਵਾਂ ਤੋਂ ਲੈਤਾ ਸੀਗਾ ਜੀ ਆਪਾਂ।
ਠੀਕ ਹੈ ਵੀਰੇ, ਢਿੱਲਵਾਂ ਪਿੰਡ ਤੋਂ ਬਾਈ ਕਹਿੰਦੇ ਵੀ ਆਪਾਂ ਇਹ ਲਿਆ ਸੀਗਾ। ਤੇ ਇੱਕ ਆ ਗਈ ਬਾਈ ਕੋਲੇ ਕੱਟੀ।
ਕੱਟੀ ਏਸੇ ਦੀ ਹੈ ਜੀ।
ਠੀਕ ਹੈ ਬਾਈ।
ਪਹਿਲੇ ਸੂਏ ਦੀ।
ਪਹਿਲੇ ਸੂਏ ਦੀ। ਕਿੰਨੀ ਕੁ ਉਮਰ ਦਾ ਬੱਚਾ ਹੋਊ ਇਹ?
ਇਹਨੂੰ ਜੀ ਇੱਕ ਸਾਲ ਤੋਂ ਇੱਕ ਮਹੀਨੇ ਉੱਤੇ ਹੈ ਜੀ।
ਇੱਕ ਸਾਲ ਤੋਂ ਇੱਕ ਮਹੀਨਾ। ਅਹ ਪਿੰਡਾ ਪਤਲਾ ਬਾਈ, ਹੈ ਨਾ?
ਜਮਾ ਇਹਦੀ ਜਮਾ ਸੇਮ ਇਹਤੇ ਕਾਪੀ ਹੈ ਜੀ ਇਹਦੀ।
ਹੂੰ, ਸਹੀ ਗੱਲ ਹੈ, ਇਹਦੀ ਕਾਪੀ ਹੈ ਜਮਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਫੇਸ।
ਇਹਦੇ ਵੀ ਸਿੰਗ ਸੁੰਗ ਬਹੁਤ ਸੋਹਣੇ ਆ ਜੀ।
ਹੂੰ, ਝੋਲੀ ਚਾਰ ਥਾਣੀ ਹੈ?
ਹਾਂ ਜੀ, ਬਹੁਤ ਸੋਹਣੇ ਥਣ ਨੇ।
ਲੈ ਬਾਈ ਮਾੜਾ ਚੈੱਕ ਕਰਵਾ ਦਈਏ। ਥਣ ਬਾਈ ਕਹਿੰਦਾ ਚਾਰ ਆ, ਲੈ ਚੈੱਕ ਕਰ ਸਕਦੇ ਹੋ। ਸਿੰਗਾਂ ਦੀ ਕੁਆਲਿਟੀ ਹੈ ਜਿਹੜੀ ਬਹੁਤ ਚੰਗੀ ਆ, ਨਾਲ ਵੀ ਸਿੰਗ ਮੋੜੂ, ਹਨਾ?
ਹਾਂ ਜੀ, ਜਮਾ ਬਰੀਕ ਪਿੰਡੇ ਦੀ ਹੈ ਜੀ, ਪੁੜੇ ਪੜੇ ਪੂਰੇ ਸੋਹਣੇ ਨੇ ਜੀ।
ਤੇ ਬਰੀਕ ਪਿੰਡੇ ਦੀ। ਤੇ ਮੁੱਲ ਇਹਦਾ ਬਾਈ?
ਇਹਦਾ ਮੁੱਲ ਵੀਹ ਹਜ਼ਾਰ ਕਰਦੇ ਹਾਂ ਜੀ ਆਪਾਂ ਜੀ।
ਵੀਹ ਹਜ਼ਾਰ ਰੁਪਇਆ ਹੋ ਜੂ ਥੋੜਾ ਘਣਾ ਮਾਨਤਾਨ।
ਇਹਦੇ ਤੇ ਵੀ ਮਾਣ ਤਾਣ ਕਰ ਦਾਂਗੇ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ।
ਠੀਕ ਹੈ ਬਾਈ, ਕਹਿੰਦੇ ਮਾਨਤਾਨ ਕਰ ਦਿਆਂਗੇ ਬਾਈ, ਵੀਹ ਹਜ਼ਾਰ ਰੁਪਈਆ ਦਾ ਮੁੱਲ ਆ। ਤੇ ਤੋਰੋਂਗੇ ਬਾਈ ਖੋਲ ਕੇ?
ਹਾਂ ਜੀ, ਬਿਲਕੁਲ।
ਖੋਲ ਦੋ ਬਾਈ, ਤੋਰ ਦਿਓ ਮਾੜੀ ਜੀ। ਬਾਕੀ ਰੰਗ ਰੂਪ ਬਹੁਤ ਪਿਆਰਾ ਬੱਚੇ ਦਾ ਨਾ।
ਹਾਂ ਜੀ, ਬਹੁਤ ਵਧੀਆ।
ਹੂੰ ਰੰਗ ਰੂਪ, ਸ਼ਾਈਨਿੰਗ, ਚਮਕ ਦਮਕ ਵਾਲਾ ਬੱਚਾ, ਲਿੱਸਾ ਨਹੀਂ ਲਾਵਾ ਨਹੀਂ, ਭਲੀ ਵੀ ਕੱਟੀ ਆ ਪੂਰੀ। ਤੇ ਬਾਕੀ ਆਹ ਮੱਝ ਦੀ ਵੀ ਬਾਈ ਕਹਿੰਦਾ ਇਹ ਕੱਟੀ ਹੈਗੀ, ਸੋਹਣੀ ਕੱਟੀ ਆ ਬਾਈ। ਚੰਗਾ ਕੱਦ ਵਜਣਾ ਗਾ ਬੱਚੇ ਦੇ, ਕਿਉਂਕਿ ਜਿਸ ਹਿਸਾਬ ਦੀ ਉਮਰ ਆ ਉਸ ਹਿਸਾਬ ਨਾਲ ਕੱਦ ਵਜਣੇ ਦਾ ਚੰਗਾ ਗਾ। ਸਿੰਗ ਵੀ ਨਾਲੋਂ ਵੀ ਜਿਹੜੇ ਮੋੜਨ ਲੱਗ ਗਈ ਆ ਇਹ। ਤੇ ਮੁੱਲ ਇਹਦਾ ਬਾਈ ਵੀਹ ਹਜ਼ਾਰ ਰੁਪਈਆ। ਤੋਰਾ ਤਾਰਾ ਤੁਸੀਂ ਬੱਚੇ ਦਾ ਚੈੱਕ ਕਰ ਸਕਦੇ ਹੋ। ਬਾਕੀ ਪਿੱਠ ਪਿੱਠ ਪੁੜਾ ਬਹੁਤ ਚੰਗਾ।
ਇਹ ਵੀ ਸਰਕਾਰੀ ਸੀਮਨ ਦੀ ਹੈ ਜੀ।
ਠੀਕ ਹੈ ਬਾਈ, ਬਾਕੀ ਪਿੱਠ ਪੁੜੇ ਦੀ ਚੜਾਈ ਚੜੂਈ ਬਹੁਤ ਆ ਯਾਰ ਹਨਾ।
ਹਾਂ ਜੀ। ਹਾਂ ਜੀ, ਹਾਂ, ਬਹੁਤ ਸੋਹਣੀ ਹੈ ਜੀ।
ਹੂੰ ਲੈ ਚੱਲ ਬਾਈ, ਕੋਈ ਗੱਲ ਨਹੀਂ।
ਬਸ ਬਸ ਬਸ।
ਤੇ ਨਗ ਨਾ ਬਾਈ ਦੇ ਆਪਾਂ ਤੁਹਾਨੂੰ ਚਾਰ ਹੀ ਦਿਖਾਤੇ ਬਾਈ। ਕਿਸੇ ਵੀ ਵੀਰ ਨੂੰ ਚਾਰਾਂ ਚੋਂ ਕੋਈ ਵੀ ਨਗ ਪਸੰਦ ਆਉਂਦਾ ਨਾ, ਬਾਈ ਨਾਲ ਤੁਸੀਂ ਕੰਟੈਕਟ ਕਰ ਲਿਓ। ਧੰਨਵਾਦ ਜੀ।
ਕੋਈ ਆਪਣਾ ਵਪਾਰ ਦਾ ਕੰਮ ਨਹੀਂ ਜੀ।
ਹਾਂ ਸਹੀ ਗੱਲ ਆ ਬਾਈ, ਕੋਈ ਬਾਈ ਦਾ ਵਪਾਰ।
ਆਪਾਂ ਬਿਜਲੀ ਦਾ ਕੰਮ ਕਰਦੇ ਹਾਂ ਜੀ, ਸਾਂਭਦੇ ਨਹੀਂ ਤਾਂ ਵੇਚ ਰਹੇ ਹਾਂ।
ਠੀਕ ਹੈ ਬਾਈ, ਕਹਿੰਦਾ ਸਾਂਭਦੇ ਨੇ ਬਾਈ, ਬਿਜਲੀ ਦਾ ਕੰਮ ਕਰਦੇ ਆ, ਤਾਂ ਕਰਕੇ ਇਹਨਾਂ ਨੂੰ ਆਪਾਂ ਸੇਲ ਕਰ ਰਹੇ ਹਾਂ। ਧੰਨਵਾਦ ਜੀ।